ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਸ਼ਰਾਬੀ ਸੀਐਮ ਹਾਏ ਹਾਏ, ਸ਼ਰਾਬੀ ਸੀਐਮ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਟਮਾਟਰ ਮੰਤਰੀ ਹਾਏ ਹਾਏ, ਟਮਾਟਰ ਮੰਤਰੀ ਹਾਏ ਹਾਏ, ਟਮਾਟਰ ਮੰਤਰੀ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਇਹ ਕੀ ਹੋਇਆ? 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 ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ,
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ। ਸ਼੍ਰੀ ਵਿਕਾਸ ਸੋਨੀ ਜੀ, ਸਾਰੇ ਕੌਂਸਲਰ ਸਾਹਿਬਾਨ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਵਿਕਾਸ ਜੀ, ਵਿਕਾਸ ਜੀ, ਮੈਂ ਇੱਕ ਵਾਰ ਫਿਰ ਬੇਨਤੀ ਕਰਾਂਗਾ, ਪਹਿਲਾਂ ਕਿਉਂਕਿ ਧਰਨੇ ਦੀ ਸ਼ੁਰੂਆਤ ਤਦੇ ਹੋਏਗੀ। ਵਿਕਾਸ ਜੀ, ਯਾਰ ਹੱਥ ਜੋੜ ਕੇ ਬੇਨਤੀ ਹੈ, ਵਿਕਾਸ ਜੀ, ਵਿਕਾਸ ਜੀ, ਪਹਿਲਾਂ ਸੰਸਦ ਵਾਜੀਏ ਕਿਉਂਕਿ ਧਰਨਾ ਲੰਬਾ ਚੱਲਣਾ।
ਧੱਕੇਸ਼ਾਹੀ ਨਹੀਂ ਚਲੇਗੀ।
ਦੇ ਜ਼ੋਰ ਦੇ ਨਾਲ ਇਹ ਡੈਮੋਕ੍ਰੇਸੀ ਦਾ
ਮੁਰਦਾਬਾਦ, ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਔਰ ਇਹ ਡੈਮੋਕ੍ਰੇਸੀ ਦਾ ਕਤਲ ਦੇ ਖਿਲਾਫ ਅੱਜ ਅਸੀਂ ਸੜਕ ਤੇ ਉਤਰੇ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਅੱਜ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਧੱਕੇਸ਼ਾਹੀ ਬਰਦਾਸ਼ਤ ਬਿਲਕੁਲ ਨਹੀਂ ਕਰਾਂਗੇ ਔਰ ਇਹ ਧੱਕੇਸ਼ਾਹੀ ਦੇ ਖਿਲਾਫ ਅਸੀਂ ਹਾਈ ਕੋਰਟ ਦੇ ਵਿੱਚ ਅੱਜ ਸਾਡੀ party ਪਹੁੰਚ ਗਈ ਹੈ।
ਗੁੰਡਾਗਰਦੀ ਨਹੀਂ ਚਲੇਗੀ, ਲੋਕਤੰਤਰ ਦਾ ਕਤਲ ਨਹੀਂ ਚਲੇਗਾ, ਨਹੀਂ ਚਲੇਗੀ। Indian National Congress, Indian National Congress, Indian National Congress.
high court ਦੇ ਵਿੱਚੋਂ ਸਾਨੂੰ ਪੂਰਾ ਇਨਸਾਫ ਮਿਲਣ ਦੀ ਸੰਭਾਵਨਾ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਜਲਦੀ ਇਹ ਸ਼ਹਿਰ ਨੂੰ ਮਿਲੇਗਾ ਔਰ ਹਾਈ ਕੋਰਟ ਇਹਦੇ ਖਿਲਾਫ ਜਲਦੀ ਸਾਨੂੰ ਸਟੇ ਦੇਗਾ।
ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੋਕਤੰਤਰ ਦਾ ਕਤਲ ਨਹੀਂ ਚਲੇਗਾ।
ਸੋ ਡਾਕਟਰ ਰਾਜਕੁਮਾਰ
ਗੁੰਡੇ ਦੀ ਸਰਕਾਰ।
ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਨੇ ਜਿਹੜੇ ਅੰਦਰ ਮੀਟਿੰਗ 'ਚ ਬੈਠੇ ਸੀ, ਉਹਨਾਂ ਨੇ ਰੋਸ ਇਹਨਾਂ ਕੀਤਾ, ਕਾਂਗਰਸ ਪਾਰਟੀ ਦੇ ਕਰਨਾ ਕਰਨਾ।
ਕਿ ਕੱਲ ਡੈਮੋਕ੍ਰੇਸੀ ਦਾ ਕਤਲ ਜਿਹੜਾ ਹੋਇਆ, ਉਹ ਕਿੱਦਾਂ ਹੋਇਆ? ਖਾਸ ਕਰਕੇ ਸਾਡੀਆਂ ਮਾਵਾਂ ਭੈਣਾਂ ਨੇ ਡਟ ਕੇ ਉੱਥੇ ਸਾਥ ਦਿੱਤਾ ਕਾਂਗਰਸ ਪਾਰਟੀ ਦਾ। ਮੈਂ ਸਲਾਮ ਸਲੂਟ ਕਰਦਾ ਇਹਨਾਂ ਮਾਵਾਂ ਭੈਣਾਂ ਨੂੰ ਵੀ।
ਕੱਲ ਬਿਨਾਂ ਇਲੈਕਸ਼ਨ ਤੋਂ ਇਹਨਾਂ ਅਨਾਉਂਸਮੈਂਟ ਕਰਤੀ ਮੇਅਰ ਦੀ, ਸੀਨੀਅਰ ਡਿਪਟੀ ਮੇਅਰ ਦੀ।
ਸਾਡੇ ਤੋਂ ਵੱਧ ਲੜਾਈ ਇਹ ਮਾਵਾਂ ਭੈਣਾਂ ਨੇ ਉੱਥੇ ਲੜੀ ਹੈ ਔਰ ਬੇਡਰ ਹੋ ਕੇ ਜਿਹੜੀ ਸਰਕਾਰ ਉਹਦੇ ਖਿਲਾਫ ਬੋਲੇ ਨੇ।
ਮੈਂ ਕੱਲ ਰਾਤੀ ਗਿਆਰਾਂ ਵਜੇ ਡਿਬੇਟ ਵੇਖ ਰਿਹਾ ਸੀਗਾ ਚੈਨਲਾਂ ਤੇ, ਡਿਬੇਟ ਚੱਲ ਰਹੀ ਸੀ।
ਸੋ ਮੈਂ ਆਪਣੀ ਭੈਣ ਅੱਗੇ ਬੇਨਤੀ ਜੋ ਵੀ ਦੋ ਮਿੰਟ ਵਾਸਤੇ ਆਪਣੇ ਵਿਚਾਰ ਰੱਖੇ।
ਉੱਥੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦਾ ਨੁਮਾਇੰਦਾ, ਅਕਾਲੀ ਦਲ ਦਾ ਨੁਮਾਇੰਦਾ, ਬੀਜੇਪੀ ਦਾ ਨੁਮਾਇੰਦਾ, ਉੱਥੇ ਸਾਰੀਆਂ ਪਾਰਟੀਆਂ ਨੇ ਡਟ ਕੇ ਸੱਚਾਈ ਦਾ ਸਾਥ ਦਿੱਤਾ, ਆਮ ਆਦਮੀ ਪਾਰਟੀ ਨੂੰ ਛੱਡ ਕੇ।
ਮੁਰਦਾਬਾਦ, ਮੁਰਦਾਬਾਦ! ਨਹੀਂ ਚਲੇਗੀ, ਨਹੀਂ ਚਲੇਗੀ। ਲੋਕਤੰਤਰ ਦਾ ਕਤਲ ਹੋਇਆ, ਫਿਲਮੀ ਸਟਾਈਲ ਜਿਵੇਂ ਪਰੇਡ ਕਰਨਾ ਜੋ ਤੁਸੀਂ ਕੱਲ ਹੋਇਆ, ਉਹ ਅਸੀਂ ਆਪਣੀ ਅੱਖੀਂ ਨਾਲ ਦੇਖਿਆ ਕਿ ਅੱਖ ਅੱਖ ਦੂਸਰੇ ਦਾ ਕਤਲ ਕਿ ਦੋ ਮਿੰਟ ਅਸੀਂ ਕੁਰਸੀ ਤੇ ਬੈਠੇ ਹਾਂ, ਉਹਨਾਂ ਨੇ ਇੱਕ ਸਕਿੰਟ ਵੀ ਸਾਡੇ ਕੋਲ ਚਾਲੀ ਸੈਕਿੰਡ ਦੀ ਅਸੀਂ ਸ਼ੋਅ ਕੀਤੀ ਹੈ।
ਤਿੰਨੇ ਪਾਰਟੀਆਂ ਇੱਕ ਬੰਨੇ ਸੀ, ਉਹ ਗੱਲ ਸੱਚਾਈ ਦੀ ਕਰ ਰਹੇ ਸੀ ਕਿ ਜੋ ਕੁਝ ਕੱਲ ਦੀ ਮੀਟਿੰਗ 'ਚ ਹੋਇਆ, ਜਿੰਨਾ ਧੱਕਾ ਹੋਇਆ, ਸਾਰੀਆਂ ਪਾਰਟੀਆਂ ਨੇ ਉੱਤੇ ਕਿਹਾ ਤੁਸੀਂ ਤੇ ਆਪ ਚੈਨਲਾਂ ਵਾਲੇ ਹੋ।
ਉਸ ਤੋਂ ਬਾਅਦ ਉਹਨਾਂ ਨੇ ਉਸੇ ਵੇਲੇ ਆਪਣੇ ਮੇਅਰ ਦਾ ਚੁਣਾਵ ਕਰਤਾ। ਮੇਅਰ ਦਾ ਚੁਣਾਵ ਕਰਦੇ ਉੱਥੋਂ ਇਸ ਤਰ੍ਹਾਂ ਭੱਜੇ ਜਿਵੇਂ ਸੱਚੀ ਮੁੱਚੀ ਉਹ ਚੋਰਾਂ ਦੀ ਹੀ ਸਰਕਾਰ ਹੈਗੀ ਹੈ।
ਸੋ ਮੈਂ ਸਮਝਦਾ ਇੰਨਾ ਧੱਕਾ ਹੋਣਾ ਨਹੀਂ ਚਾਹੀਦਾ।
ਕਮਿਸ਼ਨਰ ਸਾਹਿਬ ਜਿਨ੍ਹਾਂ ਨੂੰ ਵਾਕੀ
ਅੱਗੇ ਹੁਣ ਕੀ ਰਣਨੀਤੀ ਲਿਖੀ ਗਈ ਹੈ ਜੀ?
ਸੋ ਵੇਖੋ, ਹੁਣ ਸਾਡੀ ਕਾਂਗਰਸ ਪਾਰਟੀ ਮਾਨਯੋਗ ਹਾਈ ਕੋਰਟ 'ਚ ਅੱਜ ਹੀ ਜਾ ਰਹੀ ਹੈ।
ਉਹਨਾਂ ਨੇ ਫੜ ਕੇ ਲਿਆਏ ਸੀ, ਜੋ ਇੰਨੇ ਬਿਮਾਰ ਸੀ, ਉਹਨਾਂ ਨੂੰ ਆਉਣ ਦੀ ਕੀ ਲੋੜ ਸੀ ਕਿ ਹਸਪੀਟਲ ਚੋਂ ਆ ਕੇ ਉਹਨਾਂ ਦਾ ਸਾਹ ਔਖਾ ਹੁੰਦਾ ਪਿਆ ਸੀ ਕਿ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ।
ਸੋ ਮੈਂ ਸਮਝਦਾ ਕਿ ਇਹਨਾਂ ਦੇ ਉੱਤੇ, ਸਰਕਾਰਾਂ ਦੇ ਉੱਤੇ ਹੋਰ ਵੀ ਬਹੁਤ ਕੁਝ ਆ।
ਜਦਕਿ ਸਾਡੇ ਕੌਂਸਲਰ ਨੇ ਕਿਹਾ ਕਿ ਤੁਸੀਂ ਕੋਈ ਦੂਸਰੇ ਨੂੰ ਫੜਾ ਦਿਓ ਮਾਈਕ ਤੇ ਆਪਣਾ ਬੋਲੋ, ਜਦਕਿ ਕਮਿਸ਼ਨਰ ਨੇ ਵੀ ਉਹ ਬਿਆਨ ਨਹੀਂ ਦਿੱਤਾ।
ਸਾਡੀਆਂ ਜਿਹੜੀਆਂ ਨੇ ਮਾਨਯੋਗ ਕੋਰਟਾਂ ਨੇ, ਜੇ ਕਿਸੇ ਨਾਲ ਧੱਕਾ ਹੁੰਦਾ ਤੇ ਫਿਰ ਲੋਕ ਕੋਰਟਾਂ 'ਚ ਜਾਂਦੇ ਨੇ।
ਆਪ ਪਾਰਟੀ ਦਾ ਹੀ ਮੁਆਦਾ ਉੱਥੇ ਖੜਾ ਹੋਇਆ। ਉਹਨਾਂ ਨੇ ਮੋਤੀ ਭਾਟੀਆ ਦਾ ਸਿੱਧਾ ਨਾਮ ਲਿੱਤਾ, ਆਪਣਾ ਮੇਅਰ ਚੁਣਿਆ।
ਸੋ ਕਾਂਗਰਸ ਪਾਰਟੀ ਅੱਜ
ਸੋਨੀ ਸਾਹਿਬ,
ਇਹਨਾਂ ਚ ਵਿਕਾਸ ਸੋਨੀ
ਮਾਨਯੋਗ ਹਾਈ ਕੋਰਟ 'ਚ ਜਾ ਰਹੀ।
ਅ, ਗਵਰਨਰ ਨਾਲ ਵੀ ਮੁਲਾਕਾਤ ਕੀਤੀ ਹੈ
ਹਜੇ ਖੜੇ ਹੋਏ। ਸਾਰੇ ਕੌਂਸਲਰ ਨੂੰ ਪਤਾ ਹੀ ਨਹੀਂ ਚੱਲਿਆ ਕਿ ਇੱਕ ਮਿੰਟ 'ਚ ਉਹਨਾਂ ਨੇ ਤਹਿਲਕਾ ਮਚਾਤਾ।
ਅੱਜ ਸਾਡੀ ਪਾਰਟੀ ਜਿਹੜੀ ਹੈ ਉਹ ਗਵਰਨਰ ਸਾਹਿਬ ਨੂੰ ਸ਼ਾਮੀ ਛੇ ਵਜੇ ਦਾ ਟਾਈਮ ਹੈ, ਗਵਰਨਰ ਸਾਹਿਬ ਨੂੰ ਮਿਲ ਰਹੇ ਆ।
ਇੱਥੋਂ ਤੱਕ ਕਿ ਪੁਲਿਸ ਸਟਾਫ, ਕਮਿਸ਼ਨਰ ਸਭ ਉੱਥੋਂ ਭੱਜੇ। ਮੈਂ ਤੇ ਵਿਕਾਸ ਸੋਨੀ ਨੂੰ ਇਹੀ ਗੱਲ ਸਟੇਜ ਤੇ ਜਾ ਕੇ ਕਹੀ ਸੀ ਕਿ ਸਾਨੂੰ ਕਮਿਸ਼ਨਰ ਸਾਹਿਬ ਨੂੰ ਰੋਕਣਾ ਚਾਹੀਦਾ ਸੀ, ਪਰ ਅਸੀਂ ਇਹ ਸੋਚਣ ਤੇ ਮਜਬੂਰ ਹੋ ਗਏ ਕਿ ਕੋਈ ਵੀ ਤਾਂ ਉੱਥੇ ਰੁਕੇ।
ਉੱਥੇ ਵੀ ਅਸੀਂ ਇਹ ਸ਼ਿਕਾਇਤ ਦਰਜ ਕਰਾ ਕੇ ਜਾ ਰਹੇ ਹਾਂ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ ਕਿ ਜੋ ਕੁਝ ਇਹਨਾਂ ਨੇ ਘਾਣ ਕੀਤਾ ਡੈਮੋਕ੍ਰੇਸੀ ਦਾ, ਉਹ ਅਸੀਂ ਗਵਰਨਰ ਸਾਹਿਬ ਦੇ ਨੋਟਿਸ 'ਚ ਲਿਆਵਾਂਗੇ।
ਆਪ ਸਰਕਾਰ, ਪੁਲਿਸ ਸਾਰੀ ਉੱਥੋਂ ਇਸ ਤਰ੍ਹਾਂ ਭੱਜੀ ਕਿ ਉਹ ਪਲਾਨ ਸੀ। ਪਹਿਲੇ ਤਾਂ ਉਹਨਾਂ ਨੇ ਪਲਾਨ ਕੀਤਾ ਸੀ। ਸਾਡੀ ਚਾਰ ਵਾਰੀ ਕੌਂਸੀ ਹੋਈ, ਇਹਦੇ ਚਾਰ ਵਾਰੀ ਸਾਈਨ ਕਰਾਏ, ਤਾਂ ਜਾ ਕੇ ਅਸੀਂ ਉੱਥੇ ਮੌਕੇ ਤੇ ਪਹੁੰਚੇ।
ਮੈਂ ਇੱਕ ਗੱਲ ਸਾਰੀ ਪ੍ਰੈਸ ਨੂੰ ਰਿਕੁਐਸਟ ਕਰਦਾ ਤੁਹਾਡੇ ਰਾਹੀਂ ਕਿ ਸੱਚਾਈ ਦਾ ਸਾਥ ਦਿਓ।
ਜਦਕਿ ਆਪ ਦੀ ਸਰਕਾਰ ਦੀ ਜਿਹੜੀ ਟੀਮ ਸੀ, ਉਹਨਾਂ ਨੂੰ ਇੱਕ ਕਮਰੇ 'ਚ ਪਹਿਲੇ ਬਿਠਾਇਆ ਗਿਆ ਸੀ।
ਜੋ ਕੱਲ ਹੋਇਆ ਇਹ ਕਾਂਗਰਸ ਪਾਰਟੀ ਦਾ ਨਹੀਂ ਹੋਇਆ, ਇਹ ਲੋਕਾਂ ਨਾਲ ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾ ਕੇ ਕੌਂਸਲਰ ਚੁਣੇ ਸੀ।
ਅਸੀਂ ਵੱਖਰੇ ਵੱਖਰੇ ਦੋ ਦੋ ਕਰਕੇ ਆਪਣੀ ਸੀਟਾਂ ਤੇ ਬੈਠੇ। ਜਦਕਿ ਉਹ ਇਕੱਠੇ ਵੀਹ ਮੈਂਬਰ ਆਏ, ਅਸੀਂ ਖੁਦ ਕੀਤੀ ਕਿ ਉਹ ਵਾਕਈ ਵੀਹ ਬਾਈ
ਸਾਡੀ ਪਾਰਟੀ ਨੂੰ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੇ ਇਕਤਾਲੀ ਸੀਟਾਂ ਜਿਤਾ ਕੇ ਭੇਜੀਆਂ, ਇਹਨਾਂ ਨੂੰ ਚੌਵੀ ਸੀਟਾਂ ਬਣਾ ਜਿਤਾ ਕੇ ਦਿੱਤੀਆਂ ਤੇ ਫਿਰ ਇਹ ਚੋਰੀ ਚੋਰ ਮੋਰੀ ਰਹੀ ਆਪਣਾ ਮੇਅਰ ਬਣਾ ਲੈਣ। ਮੈਂ ਨਾ ਤੋਂ ਵੱਡੀ ਕੋਈ ਮਾੜੀ ਗੱਲ ਨਹੀਂ। ਕੱਲ ਡਿਬੇਟ 'ਚ ਇਹਨਾਂ ਇੱਕ ਬੀਜੇਪੀ ਦੀ ਕਾਉਂਸਲਰ, ਸਾਡੀ ਭੈਣ ਸੀ ਬੀਜੇਪੀ ਦੀ ਕਾਉਂਸਲਰ, ਮੈਂ ਸੁਣਿਆ ਸੀ, ਉਹਦੇ ਕੋਲ ਪੁੱਛਿਆ
ਸਾਹਮਣਾ ਹੀ ਨਾ ਕਰ ਸਕੇ।
ਉਹਦੇ ਕੋਲ ਪੁੱਛਿਆ ਮੀਡੀਆ ਵਾਲੇ ਨੇ ਵੀ ਤੁਸੀਂ ਹਾਊਸ 'ਚ ਗਏ ਹੋ, ਬੀਜੇਪੀ ਦੇ ਕਾਉਂਸਲਰ ਸੀ ਉਹ ਮੈਡਮ। ਸੋ ਉਹਨੇ ਆਖਿਆ ਜੀ ਮੈਂ ਹਾਊਸ 'ਚ ਮੌਜੂਦ ਸੀ, ਮੈਂ ਆਪ ਸੁਣਿਆ ਟੀਵੀ ਚੈਨਲ ਤੇ ਡਿਬੇਟ।
ਦਰਬਾਰ ਸਾਹਿਬ
ਉਹਨੇ ਇਹ ਗੱਲ ਕਹੀ ਹੈ ਕਿ ਮੈਂ ਹਾਊਸ 'ਚ ਗਈ ਸੀ, ਪਹਿਲਾਂ ਇਹਨਾਂ ਬਾਹਰ ਨਹੀਂ ਜਾਣ ਦਿੱਤਾ, ਸਾਨੂੰ ਰੋਕਿਆ। ਜੇ ਅਸੀਂ ਚਲ ਗਏ ਤੇ ਮੀਟਿੰਗ ਕੋਈ ਹੋਈ ਨਹੀਂ, ਇਹਨਾਂ ਨੇ ਇਲੈਕਸ਼ਨ ਕਰਵਾਈ ਨਹੀਂ, ਇਹਨਾਂ ਨੇ ਸਿਰਫ ਨਾਂ ਲੈ ਕੇ ਬਸ ਆ ਮੇਅਰ ਆ, ਸੀਨੀਅਰ ਡਿਪਟੀ ਮੇਅਰ ਆ, ਡਿਪਟੀ ਮੇਅਰ ਆਮ ਆਦਮੀ ਪਾਰਟੀ।
ਚਰਚਾ ਚੱਲ ਰਹੀ ਕਿ
ਉਸੇ ਵਾਲੀ ਮੀਟਿੰਗ ਜਿਹੜੀ ਖਤਮ ਕਰਕੇ ਬਾਹਰ।
ਸੋਨੀ ਸਾਹਿਬ, ਚਰਚਾ ਚੱਲ ਰਹੀ ਕਿ ਸੀਨੀਅਰ ਡਿਪਟੀ ਮੇਅਰ ਨੇ ਅਸਤੀਫਾ ਦੇ ਦਿੱਤਾ ਜੀ ਉਹ।
ਦੇਖੋ, ਮੈਂ ਇੱਥੇ ਹੀ ਕਿਹਾ, ਇੱਥੇ ਕਿਹਾ ਉਹਨਾਂ ਕਿ ਅਸੀਂ ਪਤਾ ਲੱਗਾ ਕਿ ਇੱਕ ਸੀਨੀਅਰ ਡਿਪਟੀ ਮੇਅਰ ਜਿਹੜੀ ਮੈਡਮ ਪ੍ਰਿਅੰਕਾ ਇਹਨਾਂ ਬਣਾਈ
ਇਸ ਕਰਕੇ ਕਾਂਗਰਸ ਪਾਰਟੀ ਨੂੰ ਹਾਈ ਅਪੀਲ ਹੈ ਕਿ ਉਹਨਾਂ ਦਾ
ਮੈਂ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗਾ।
ਉਹਨੇ ਅਸਤੀਫਾ ਦਿੱਤਾ, ਮੈਂ ਜਾ ਕੇ ਪਤਾ ਕਰਾ
ਕਾਉਂਸਲਰ ਮੋਨਿਕਾ ਸ਼ਰਮਾ ਜੀ, ਮੈਂ ਤੁਹਾਨੂੰ ਸਾਰੇ।